ਬਹੁਤ ਦਸ਼ਕਾਂ ਬਾਅਦ ਕੋਈ ਸਰਕਾਰ ਤੀਜੀ ਵਾਰੀ ਰਿਪੀਟ ਹੋਣ ਜਾ ਰਹੀ ਹੈ। ਨਰਿੰਦਰ ਮੋਦੀ ਜੀ ਦਾ ਜਿਸ ਤਰ੍ਹਾਂ ਸਟ੍ਰਾਈਕ ਰੇਟ ਦੇ ਨਾਲ ਅੱਜ ਹਿੰਦੁਸਤਾਨ ਜਿੱਤਿਆ, ਪੂਰਾ ਹਿੰਦੁਸਤਾਨ ਅੱਜ ਸੜਕਾਂ ਤੇ ਖੁਸ਼ੀ ਮਨਾ ਰਿਹਾ। ਠੀਕ ਹੈ, ਥੋੜੀ ਬਹੁਤੀ ਕਮੀ ਰਹਿ ਜਾਂਦੀ ਹੈ, ਤੇ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਰਵਨੀਤ ਬਿੱਟੂ ਜੀ ਅੱਜ ਕੈਬਨਿਟ ਰੈਂਕ ਦਿੱਤਾ ਗਿਆ, ਉਹਦੇ ਨਾਲ ਤਾਂ ਸੋਨੇ ਦਾ ਸੁਹਾਗਾ ਕਰਤਾ ਜੀ।
ਲੁਧਿਆਣੇ ਦਾ ਵਿਕਾਸ ਹੋਊਗਾ।
ਹੰਡਰਡ ਪਰਸੈਂਟ। ਦੇਖੋ, ਮੋਦੀ ਜੀ ਨੂੰ ਜੇ ਲੁਧਿਆਣੇ ਦੇ ਪੰਜਾਬ ਦੇ ਨਾਲ ਪਿਆਰ ਸੀ, ਤਾਂ ਹੀ ਇੰਨਾ ਵੱਡਾ ਫੈਸਲਾ ਮੋਦੀ ਜੀ ਨੇ ਲਿਆ ਵਾ। ਇਹ ਪਿਆਰ ਹੀ ਇਹ ਤੇ ਹੈਗਾ, ਕਿਉਂਕਿ ਰਵਨੀਤ ਬਿੱਟੂ ਜੀ ਨਾਲ ਲੁਧਿਆਣੇ ਦੇ ਵਿੱਚ ਹਜ਼ਾਰਾਂ ਕਮੀਆਂ ਸੀ ਜੋ ਛੋਟੀਆਂ ਛੋਟੀਆਂ। ਪਟਾਕੇ ਤੁਸੀਂ ਦੇਖ ਸਕਦੇ ਹੋ, ਅੱਜ ਖੁਸ਼ੀਆਂ ਦੇ ਢੋਲ ਵਜਾਏ ਜਾ ਰਹੇ ਆ। ਅੱਜ ਬਿੱਟੂ ਬਿੱਟੂ ਜੀ ਦੀ ਜਿੱਤ ਸਾਡੇ ਲਈ ਸਭ ਤੋਂ ਵੱਡੀ ਤੇ ਮੋਦੀ ਜੀ ਜਿੱਤ ਬੜੀ ਖੁਸ਼ੀ ਦੇ ਨਾਲ ਮਨਾਈ ਜਾ ਰਹੀ ਹੈ।
ਜਿਹੜਾ ਵੇ ਸਾਰੇ ਦੇਸ਼ ਦੇ ਵਿੱਚ ਅੱਜ ਖੁਸ਼ੀ ਮਨਾਈ ਜਾ ਰਹੀ ਹੈ, ਪਟਾਕੇ ਚੱਲ ਰਹੇ ਨੇ, ਢੋਲ ਜਿਹੜੇ ਨੇ ਵੱਜ ਰਹੇ ਨੇ। ਕਿਉਂ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਿਸ ਤਰੀਕੇ ਦੇ ਨਾਲ ਪਿਛਲੇ ਦਸ ਸਾਲ ਕੰਮ ਕੀਤਾ, ਉਹਨਾਂ ਨੂੰ ਉਹਨਾਂ ਦੀ ਨੀਤੀਆਂ ਨੂੰ ਦੇਖਦੇ ਹੋਏ, ਉਹਨਾਂ ਦੇ ਕੰਮ ਨੂੰ ਦੇਖਦੇ ਹੋਏ, ਤੀਸਰੀ ਵਾਰ ਜਿਹੜਾ ਵੇ ਦੇਸ਼ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਬਣ ਰਹੀ ਹੈ, ਸਾਡੇ ਨਰਿੰਦਰ ਮੋਦੀ ਦੀ ਸਰਕਾਰ ਬਣ ਰਹੀ ਹੈ। ਔਰ ਸਭ ਤੋਂ ਪੰਜਾਬ ਦੇ ਵਿੱਚ ਖੁਸ਼ੀ ਦੀ ਗੱਲ ਇਹ ਵੇ ਕਿ ਰਵਨੀਤ ਸਿੰਘ ਬਿੱਟੂ ਜੀ ਨੇ ਨੂੰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ, ਨੱਡਾ ਜੀ ਨੇ, ਅਮਿਤ ਸ਼ਾਹ ਜੀ ਨੇ ਜਿਹੜਾ ਆਸ਼ੀਰਵਾਦ ਦੇ ਕੇ ਜਿਹੜਾ ਜਿਹੜਾ ਮੰਤਰੀ ਬਣਾਇਆ ਪੰਜਾਬ ਦੇ ਵਿੱਚ, ਅਸੀਂ ਸਾਰੀ ਸੀਨੀਅਰ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਕਰਨੇ ਆ।
ਕੀ ਲੱਗਦਾ ਕਿ ਲੁਧਿਆਣੇ ਸ਼ਹਿਰ ਨੂੰ ਫਸਟ ਟਾਈਮ ਮੰਤਰੀ ਜਿਹੜਾ?
ਦੇਖੋ, ਪੰਜਾਬ ਦੇ ਵਿੱਚ ਬਹੁਤ ਸਾਲਾਂ ਤੋਂ ਜਿਹੜਾ ਵੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਾਂ ਕੋਈ ਮੰਤਰੀ ਨਹੀਂ ਸੀ ਬਣ ਰਿਹਾ, ਔਰ ਅੱਜ ਜਿੱਦਾਂ ਸੈਂਟਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਪਿਛਲੇ ਦਸ ਸਾਲ ਤੋਂ ਸਰਕਾਰ ਚੱਲੀ ਆ ਰਹੀ ਸੀ ਔਰ ਪੰਜਾਬ ਦੇ ਵਿੱਚ ਜਿਹੜੇ ਲੋਕ ਸਨ ਉਹ ਕੰਮ ਨਹੀਂ ਸੀ ਕਰ ਰਹੇ। ਸਾਨੂੰ ਆਸ ਹੈ ਪੂਰੀ ਇੱਕ ਸੌ ਇੱਕ ਪਰਸੈਂਟ ਕਿ ਰਵਨੀਤ ਸਿੰਘ ਬਿੱਟੂ ਜੀ ਪੰਜਾਬ ਵਾਸਤੇ ਕੰਮ ਕਰਨਗੇ, ਦੇਸ਼ ਵਾਸਤੇ ਕੰਮ ਕਰਨਗੇ ਔਰ ਖਾਸ ਕਰਕੇ ਲੁਧਿਆਣੇ ਦੇ ਵਾਸਤੇ ਦਿਨ ਰਾਤ ਇੱਕ ਕਰਕੇ ਲੁਧਿਆਣੇ ਨੂੰ ਔਰ ਪੰਜਾਬ ਨੂੰ ਬੁਲੰਦੀਆਂ ਤੇ ਲੈ ਕੇ ਜਾਣਗੇ।
ਦੇਬੀ ਜੀ, ਸ਼ਹਿਰ ਨੂੰ ਸਾਰਾ ਕਵਰ ਕੀਤਾ ਔਰ ਸ਼ਹਿਰ ਜਿੱਤਿਆ ਵੀ ਹੈ। ਲੱਗਦਾ ਜੋ ਜ਼ਰੂਰਤਾਂ ਨੇ, ਜੋ ਉਹਨਾਂ ਦੀਆਂ ਸੁਵਿਧਾਵਾਂ ਨੇ, ਉਹ ਦਿੱਤੀਆਂ ਜਾਣਗੀਆਂ ਤਾਂ ਕਿ ਵਿਧਾਨ ਸਭਾ ਚੋਣਾਂ ਦੇ ਵਿੱਚ ਜਿਹੜਾ ਬੀਜੇਪੀ ਵਧੀਆ ਪਰਫਾਰਮ ਕਰ ਸਕੇ।
ਦੇਖੋ, ਜਿਹੜੀਆਂ ਪਿਛਲੀਆਂ ਸਰਕਾਰਾਂ, ਕਾਂਗਰਸ ਦੀਆਂ ਸਰਕਾਰਾਂ ਰਹੀਆਂ ਜਾਂ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਰਹੀ, ਉਹਨਾਂ ਨੇ ਲੋਕਾਂ ਨੂੰ ਗੁੰਮਰਾਹ ਕੀਤਾ, ਝੂਠ ਬੋਲਿਆ, ਝੂਠ ਬੋਲ ਕੇ ਜਿਹੜੀ ਆਪਣੀ ਸਰਕਾਰਾਂ ਬਣਾਈਆਂ। ਔਰ ਅੱਜ ਪੰਜਾਬ ਦੀ ਜਨਤਾ ਇਹ ਚਾਹੁੰਦੀ ਹੈ ਵੀ ਸਾਡੇ ਪੰਜਾਬ ਦੇ ਵਿੱਚ ਕੋਈ ਕੰਮ ਕਰਨ ਵਾਲੀ ਸਰਕਾਰ ਆਵੇ, ਕੰਮ ਕਰਨ ਵਾਲਾ ਕੋਈ ਬੰਦਾ ਆਵੇ ਔਰ ਪੰਜਾਬ ਦੀ ਤਰੱਕੀ ਨੂੰ ਜਿਹੜਾ ਵੇ ਉਹ ਹੋਰ ਅੱਗੇ ਲੈ ਕੇ ਜਾਵੇ।